ਇੱਕ ਸਿੱਧੀ ਜਿਹੀ ਗੱਲ ਆ, ਇਹ ਸਿਰ ਆ ਜਿਹੜਾ ਇਹ ਆਪਦੇ ਗੁਰੂ ਤੋਂ ਬਿਨਾਂ ਕਿਸੇ ਦੇ ਮੂਹਰੇ ਨਹੀਂ ਝੁਕਦਾ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਬਿਲਕੁਲ ਇਹ ਕਲੈਰਿਟੀ ਨਾਲ ਤੁਹਾਨੂੰ ਮੈਂ ਗੱਲ ਕਹਿ ਰਿਹਾ। ਨੰਬਰ ਦੋ, ਮੈਂ ਆਪਣਾ ਜਿਹੜਾ ਚੱਲ ਅਚੱਲ ਜਾਇਦਾਦ ਉਹ ਦੋ ਹਜ਼ਾਰ ਬਾਈ ਦੇ ਵਿੱਚ ਐਮਐਲਏ ਦੀਆਂ ਚੋਣਾਂ ਸਮੇਂ ਤੇ ਉਦੋਂ ਬਾਅਦ ਲੋਕ ਸਭਾ ਦੀਆਂ ਚੋਣਾਂ ਸਮੇਂ ਇਲੈਕਸ਼ਨ ਕਮਿਸ਼ਨ ਨੂੰ ਆਪਦਾ ਐਫੀਡੇਵਿਟ ਦਿੱਤਾ ਹੋਇਆ। ਉਹਦੇ ਤੋਂ ਇੱਕ ਇੰਚ ਵੱਧ ਕੋਈ ਜਗ੍ਹਾ ਮੇਰੇ ਕੋਲੇ ਹੋਵੇ ਤਾਂ ਮੈਂ ਇਸੇ ਦਫ਼ਤਰ ਦੇ ਬਾਹਰ ਬੈਠ ਕੇ ਆਪਦਾ ਸਿਰ ਕਲਮ ਕਰਾਉਣ ਨੂੰ ਤਿਆਰ ਹਾਂ। ਪਰ ਜਿਹੜੇ ਹਿਸਾਬ ਨਾਲ ਇਹਨਾਂ ਨੇ ਮੈਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕਰੀ ਆ, ਉਹਦੇ ਚੋਂ ਕੁਝ ਨਾ ਨਿਕਲਿਆ, ਤਾਂ ਮੈਂ ਚਾਹਣਾ ਕਿ ਅਫਸਰ ਸਾਹਿਬਾਨ ਵੀ ਫਿਰ ਇਸ ਦੇ ਉੱਤੇ ਆਪਦੀ ਮਾਫੀ ਮੰਗਣ ਤੇ ਸਰਕਾਰ ਵੀ ਆਪਦੀ ਜਿਹੜੀ ਆ ਉਹ ਮਾਫੀ ਮੰਗੇ। ਉਸ ਤੋਂ ਬਾਅਦ ਐਮਐਲਏ ਕੋਲੇ ਕੋਈ ਆਪਦਾ ਇਖਤਿਆਰੀ ਗ੍ਰਾਂਟ ਨਹੀਂ ਹੁੰਦੀ, ਨਾ ਹੀ ਉਹ ਸਿੱਧੀ ਕੋਈ ਗ੍ਰਾਂਟ ਕਿਸੇ ਜਗ੍ਹਾ ਤੇ ਖਰਚ ਕਰ ਸਕਦਾ। ਅਸੀਂ ਪ੍ਰਪੋਜ਼ਲ ਬਣਾ ਕੇ, ਚਾਹੇ ਉਹ ਪੰਚਾਇਤਾਂ ਨੇ, ਚਾਹੇ ਉਹ ਮਿਊਨਿਸਪਲ ਕਮੇਟੀ ਆ, ਕੋਈ ਵੀ ਜਿਹੜੀ ਅਦਾਰਾ ਉਹ ਇੱਕ ਪ੍ਰਪੋਜ਼ਲ ਬਣਾ ਕੇ ਭੇਜਦਾ, ਉਹ ਐਸਡੀਐਮ ਦੇ ਰਾਹੀਂ ਜਾਂ ਬੀਡੀਪੀਓ ਦੇ ਰਾਹੀਂ ਜਾਂ ਈਓ ਦੇ ਰਾਹੀਂ ਉਹ ਏਡੀਸੀ ਸਾਹਿਬ ਕੋਲੇ ਤੇ ਡੀਸੀ ਸਾਹਿਬ ਕੋਲੇ ਪਹੁੰਚਦਾ ਤੇ ਇਹਨਾਂ ਨੇ ਦੇਖਣਾ ਹੁੰਦਾ ਵੀ ਉਹ ਕੰਮ ਠੀਕ ਆ ਜਾਂ ਉਹ ਗਲਤ ਆ। ਹਰ ਇੱਕ ਕੰਮ ਟੈਂਡਰ ਦੇ ਹਿਸਾਬ ਨਾਲ ਹੁੰਦਾ, ਕੋਈ ਕੰਮ ਇਹਦੇ 'ਚ ਯਾਨੀ ਕਿ ਇਹ ਨਹੀਂ ਹੈਗਾ ਵੀ ਮੈਂ ਸਿੱਧਾ ਕਿਸੇ ਨੂੰ ਕੋਈ ਚੈੱਕ ਕੱਟ ਕੇ ਦੇ ਦਾਂ। ਐਮਐਲਏ ਕੋਲੇ ਕੋਈ ਵੀ ਗ੍ਰਾਂਟ ਨਹੀਂ ਹੁੰਦੀ। ਤਾਂ ਤੁਸੀਂ ਆਪਦੇ ਆਪ ਹੀ ਸਮਝਦਾਰ ਹੋ ਵੀ ਅਸੀਂ ਕਿਹੜੇ ਤਰੀਕੇ ਨਾਲ ਯਾਨੀ ਕਿ ਇਹਦੇ ਲਈ ਜ਼ਿੰਮੇਵਾਰ ਆ। ਜੇ ਜ਼ਿੰਮੇਵਾਰ ਹੈਗੇ ਆ ਤਾਂ ਸਾਰੇ ਉਸ ਸਮੇਂ ਦੇ ਪੰਜਾਂ ਸਾਲਾਂ ਦੇ ਡੀਸੀ ਸਾਹਿਬਾਨ, ਏਡੀਸੀ ਸਾਹਿਬਾਨ, ਏਡੀਸੀ ਡਿਵੈਲਪਮੈਂਟ, ਸਾਰੇ ਆਫੀਸਰ ਸਾਹਿਬਾਨ ਨੂੰ ਬੁਲਾਇਆ ਜਾਵੇ, ਮੇਰੇ ਸਾਹਮਣੇ ਅਸੀਂ ਇਕੱਠੇ ਬੈਠੀਏ। ਇੱਕ ਵੀ ਆਫੀਸਰ ਕਹਿ ਦੇਵੇ ਵੀ ਦਲਵੀਰ ਸਿੰਘ ਗੋਲਡੀ ਦੇ ਕਰੈਕਟਰ 'ਚ ਕੋਈ ਫਰਕ ਆ, ਇਹਨੇ ਕਦੇ ਕੋਈ ਮੰਦੀ ਚੰਗੀ ਗੱਲ ਕਰੀ ਆ, ਤਾਂ ਮੈਂ ਖੁਦ ਇਸ ਚੀਜ਼ ਦਾ ਜਿਹੜਾ ਉਹ ਦੇਣਦਾਰ ਹੋਊਂਗਾ। ਤੇ ਉਸ ਤੋਂ ਬਾਅਦ ਇੱਥੇ ਦੇ ਅਫਸਰ ਸਾਹਿਬਾਨਾਂ ਨੂੰ ਮੈਂ ਬਿਲਕੁਲ ਇਹ ਗੱਲ ਕਲੀਅਰ ਕਰਕੇ ਕਹਿਣੀ ਚਾਹਣਾ ਵੀ ਅੱਜ ਤਾਂ ਤੁਸੀਂ ਮੇਰੇ ਤੇ ਸਰਕਾਰ ਦੇ ਪ੍ਰੈਸ਼ਰ 'ਚ ਆ ਕੇ ਕੋਈ ਧੱਕੇ ਨਾਲ ਕਿਸੇ ਨੂੰ ਵੀ ਖੜਾ ਕੇ ਕੋਈ ਪਰਚਾ ਕਰ ਸਕਦੇ ਹੋ, ਪਰ ਕੱਲ ਨੂੰ ਇਹਦਾ ਨਿਪਟਾਰਾ ਕੋਰਟ ਦੇ ਵਿੱਚ ਹੋਣਾ ਤੇ ਮੈਨੂੰ ਮਾਣਯੋਗ ਸਾਡੇ ਕੋਰਟ ਦੇ ਉੱਪਰ, ਸਾਡੇ ਕਾਨੂੰਨ ਦੇ ਵਿੱਚ ਪੂਰਾ ਵਿਸ਼ਵਾਸ ਆ ਕਿ ਉਹ ਵਧੀਆ ਤਰੀਕੇ ਨਾਲ ਆ ਜਿਹੜੀ ਇਹਦੀ ਸੁਣਵਾਈ ਵੀ ਹੋਊਗੀ। ਸੋ ਉਸ ਤੋਂ ਬਾਅਦ ਅਜਿਹੇ ਕੁਐਸਚਨ ਮੈਂ ਸਾਰਿਆਂ ਨੂੰ ਸੁਚੇਤ ਕਰਨਾ ਚਾਹਣਾ, ਆਮ ਤੇ ਖਾਸ ਬੰਦੇ ਨੂੰ, ਵੀ ਤੁਹਾਡੇ ਘਰੇ ਭਾਂਡੇ, ਤੁਹਾਡੇ ਘਰੇ ਕੁੱਤੇ, ਤੁਹਾਡੇ ਘਰੇ ਬੂਟੇ ਤੇ ਤੁਹਾਡੇ ਕੱਪੜੇ ਤੱਕ ਤੁਹਾਡੇ ਤੋਂ ਪ੍ਰਸ਼ਨ ਪੁੱਛੇ ਜਾਂਦੇ ਨੇ। ਮੈਂ ਇਹ ਹੈਰਾਨ ਆ ਵੀ ਇੱਕ ਇੱਕ ਜ਼ਿੰਮੇਵਾਰ ਬੰਦੇ ਤੋਂ ਅਜਿਹੇ ਪ੍ਰਸ਼ਨ ਪੁੱਛਣਾ ਜਾਂ ਇਹਨਾਂ ਤੇ ਗੱਲ ਕਰਨੀ ਇੱਕ ਡੀਫੇਮ ਕਰਨ ਦੀ ਜਿਹੜੀ ਇਹਨਾਂ ਦੀ ਗੱਲ ਆ। ਉਸ ਤੋਂ ਬਾਅਦ ਆ ਦੋ ਮੇਰੇ ਕੋਲੇ, ਇੱਕ ਮਿੰਟ ਫੜੇ ਕੋਮਲ ਜੀ, ਆ ਦੋ ਮੇਰੇ ਕੋਲ, ਇੱਕ ਸੰਗਰੂਰ ਜ਼ਿਲ੍ਹੇ ਦੀ ਤੇ ਇੱਕ ਬਰਨਾਲੇ ਜ਼ਿਲ੍ਹੇ ਦੀ, ਵੀ ਇਹਦੇ ਕੋਲੇ ਕਿੰਨੀ ਪ੍ਰਾਪਰਟੀ ਆ। ਸਾਰਿਆਂ ਨੂੰ ਇਹ ਜਨਤਕ ਤੌਰ ਤੇ ਮੈਨੂੰ ਲੱਗਦਾ ਸਾਰੇ ਜ਼ਿਲ੍ਹਿਆਂ 'ਚ ਇਹ ਰਿਪੋਰਟ ਭੇਜੀ ਗਈ ਹੋਣੀ ਆ ਇਹਨਾਂ ਵੱਲੋਂ, ਆਫੀਸਰ ਸਾਹਿਬਾਨ ਵੱਲੋਂ, ਸਿਰਫ ਇੱਕ ਮੇਰੀ ਇਮੇਜ ਡੈਮੇਜ ਕਰਨ ਵਾਸਤੇ। ਤੇ ਜੇ ਇਹ ਨੋਟਿਸ ਭੇਜੇ ਨੇ ਤੇ ਫਿਰ ਅੱਜ ਇਹ ਸਾਹਮਣੇ ਨਿਕਲ ਕੇ ਬਾਹਰ ਆ ਕੇ ਦੱਸਣ ਵੀ ਇਹਨਾਂ ਨੂੰ ਕੁਝ ਮਿਲਿਆ ਜਾਂ ਨਹੀਂ ਮਿਲਿਆ, ਕੀ ਇਹ ਚੀਜ਼ ਸਹੀ ਆ ਜਾਂ ਨਹੀਂ ਸਹੀ। ਤੇ ਉਸ ਤੋਂ ਬਾਅਦ ਮੈਂ ਤਾਂ ਖੁਦ ਆਪਦੀ ਸਰਕਾਰ ਦੇ ਵਿੱਚ ਹੀ ਪਹਿਲਾਂ ਤਾਂ ਟੋਲ ਪਲਾਜ਼ੇ ਪਿੱਛੇ ਲੜੀ ਗਿਆ, ਕਿੰਨੇ ਪਰਚੇ ਕਰਵਾਏ, ਤੇ ਸਾਨੂੰ ਕੋਈ ਇਖਤਿਆਰੀ ਗ੍ਰਾਂਟ ਨਹੀਂ ਹੁੰਦੀ। ਫਿਰ ਵੀ ਮੈਂ ਇੰਨੀ ਮਿਹਨਤ ਕਰਕੇ ਮਨਰੇਗਾ ਨੂੰ ਨਾਲ ਜੋੜ ਕੇ ਇੰਨੀ ਡਿਵੈਲਪਮੈਂਟ ਕਰਾਈ, ਕਿੱਥੇ ਤਾਂ ਮੈਨੂੰ ਇਨਾਮ ਦੇਣਾ ਚਾਹੀਦਾ ਸੀ ਵੀ ਇੱਕ ਨੌਜਵਾਨ ਮੁੰਡੇ ਨੇ ਜਿਹਦਾ ਕੋਈ ਪੋਲੀਟੀਕਲ ਕਰੀਅਰ ਨਹੀਂ, ਉਹਨੇ ਕਲਾਸ ਦੀ ਮੋਨੀਟਰੀ ਤੋਂ ਸ਼ੁਰੂ ਹੋ ਕੇ ਐਸਡੀ ਕਾਲਜ ਚੰਡੀਗੜ੍ਹ ਦੀ ਪ੍ਰਧਾਨਗੀ ਕਰੀ, ਫਿਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਪ੍ਰਧਾਨਗੀ ਕਰੀ, ਫਿਰ ਆਪਦੇ ਦਮ ਤੇ ਹੌਲੀ ਹੌਲੀ ਆਪਦੇ ਸਾਥੀਆਂ ਦੇ ਸਮੇਤ ਆਹ ਲੈਵਲ ਤੇ ਪਹੁੰਚਿਆ। ਅੱਗੇ ਤਾਂ ਮੁੱਖ ਮੰਤਰੀ ਸਾਹਿਬ ਬਹੁਤ ਇਹ ਕਹਿੰਦੇ ਨੇ ਵੀ ਆਮ ਬੰਦਿਆਂ ਨੂੰ ਜੀ ਅੱਗੇ ਆਮ ਪਰਿਵਾਰਾਂ ਦੇ ਮੁੰਡੇ ਅੱਗੇ ਆਉਂਦੇ ਨੇ, ਤਾਂ ਮੈਨੂੰ ਦੱਬਣ ਦੀ ਫਿਰ ਕੀ ਕੋਸ਼ਿਸ਼ ਹੋ ਰਹੀ ਆ? ਸਿੱਧੀ ਗੱਲ, ਸਿੱਧੀ ਗੱਲ, ਇਲੈਕਸ਼ਨਾਂ ਤਾਂ ਆਉਣ ਵਾਲੀਆਂ ਲੋਕ ਸਭਾ ਮੈਂ ਲੜੂੰਗਾ, ਚਾਹੇ ਮੇਰੇ ਤੇ ਪਰਚਾ ਦੇ ਕੇ ਖੱਬੇ ਸੱਜੇ ਤਰੀਕੇ ਨਾਲ ਮੈਨੂੰ ਜੇਲ੍ਹ 'ਚ ਭੇਜ ਦੇਣ, ਮੈਂ ਜੇਲ੍ਹ 'ਚੋਂ ਵੀ ਇਲੈਕਸ਼ਨ ਲੜੂੰਗਾ। ਜਿਹੜੀ ਚੀਜ਼ ਦਾ ਇਹ ਸਰਕਾਰ ਨੂੰ ਡਰ ਆ, ਤੇ ਮਿਹਨਤ ਆ ਮੇਰੀ, ਤੇ ਮਿਹਨਤ ਨੂੰ ਕੋਈ ਨਹੀਂ ਖੋਹ ਸਕਦਾ, ਨਾ ਤੁਹਾਡੀ ਐਜੂਕੇਸ਼ਨ ਨੂੰ ਕੋਈ ਖੋਹ ਸਕੇ, ਨਾ ਤੁਹਾਡੀ ਮਿਹਨਤ ਨੂੰ ਕੋਈ ਖੋਹ ਸਕੇ। ਤੇ ਜੇ ਮੈਂ ਇੱਕ ਵਾਰ ਫੇਰ ਬਾਰ-ਬਾਰ ਦੁਹਰਾ ਰਿਹਾ, ਇਲੈਕਸ਼ਨ ਕਮਿਸ਼ਨ ਨੂੰ ਦਿੱਤੇ ਹੋਏ ਐਫੀਡੇਵਿਟ ਤੋਂ ਵੱਧ ਇੱਕ ਇੰਚ ਵੀ ਮੇਰੇ ਕੋਲੇ ਪ੍ਰਾਪਰਟੀ ਹੋਈ ਤਾਂ ਇੰਨੇ ਮੀਡੀਆ ਦੇ ਸਾਹਮਣੇ ਕਹਿ ਰਿਹਾ ਮੈਂ ਇੱਥੇ ਆਪਦਾ ਸਿਰ ਕਲਮ ਕਰਾ ਦੂੰ। ਪਰ ਜੇ ਇਹ ਚੀਜ਼ ਕੋਈ ਨਾ ਨਿਕਲੀ ਤਾਂ ਸਾਰੇ ਫਿਰ ਅਫਸਰ ਸਾਹਿਬਾਨ ਵੀ ਇੱਥੇ ਖੜ ਕੇ ਮਾਫੀ ਮੰਗਣ।
ਗੋਲਡੀ, ਕਿਸ ਤਰ੍ਹਾਂ ਵੇਖਦੇ ਹੋ, ਦਸ ਦਿਨ ਪਹਿਲਾਂ ਵੀ ਤੁਹਾਨੂੰ ਬੁਲਾਇਆ ਗਿਆ ਸੀ, ਫਿਰ ਛੇ ਦਿਨਾਂ ਬਾਅਦ ਨੋਟਿਸ ਦੇ ਦਿੱਤਾ ਗਿਆ ਸੀ ਬੁਲਾਉਣ ਦਾ।
ਨੋਟਿਸ ਤਾਂ ਜੀ ਮੈਂ ਹੈਰਾਨ ਆ ਭਾਜੀ, ਇੱਕ ਗੱਲ ਜਿਹੜੀ ਮੈਂ ਤੁਹਾਨੂੰ ਦੱਸਣੀ ਚਾਹਣਾ, ਇਲੈਕਸ਼ਨ ਤਾਂ ਦੇਖੋ ਮੈਂ ਲੜੀ ਨਾ ਮੁੱਖ ਮੰਤਰੀ ਦੇ ਸਾਹਮਣੇ, ਮੇਰੇ ਡੈਡੀ ਨੇ ਨਹੀਂ ਲੜੀ, ਮੇਰੀ ਮਾਂ ਨੇ ਨਹੀਂ ਲੜੀ, ਮੇਰੇ ਚਾਚੇ ਨੇ ਨਹੀਂ ਲੜੀ, ਮੇਰੇ ਤਾਏ ਨੇ ਨਹੀਂ ਲੜੀ, ਮੇਰੇ ਸਾਲੇ ਨੇ ਨਹੀਂ ਲੜੀ, ਸਾਡੇ ਪ੍ਰਾਹੁਣਿਆਂ ਨੇ ਨਹੀਂ ਲੜੀ।
ਕੀ ਕਰੀਏ ਇਹਨਾਂ ਨੂੰ?
ਕੋਈ ਵੀ ਦੂਰ ਦਾ ਰਿਸ਼ਤੇਦਾਰ ਇਹਨਾਂ ਨੇ ਛੱਡਿਆ ਨਹੀਂ ਜਿਹਨੂੰ ਉਰੇ ਬੁਲਾ ਕੇ ਆਤਮ ਤੱਕ ਨਾ ਬਿਠਾਇਆ ਗਿਆ ਹੋਵੇ। ਇੱਕ ਵੀ ਬੰਦਾ ਦੱਸੋ ਉਹਨਾਂ ਦਾ ਕੀ ਕਸੂਰ ਆ? ਇਲੈਕਸ਼ਨ ਮੈਂ ਲੜੀ ਆ, ਮੇਰੇ ਤੋਂ ਪੁੱਛੋ ਜਿਹੜਾ ਕੋਈ ਪੁੱਛਣਾ, ਮੈਂ ਜ਼ਿੰਮੇਵਾਰ ਆ, ਮੈਂ ਜਵਾਬ ਬਿਲਕੁਲ ਦਊਂਗਾ। ਹਾਂ, ਜੇ ਮੈਂ ਭੱਜਿਆ ਹੋਵਾਂ, ਮੈਂ ਪੇਸ਼ ਨਾ ਹੋਇਆ ਹੋਵਾਂ, ਫੇਰ ਤੁਸੀਂ ਕਿਸੇ ਤੇ ਵੀ ਬੁਲਾ ਕੇ ਉਹਦੇ ਤੋਂ ਪੁੱਛ ਪੜਤਾਲ ਕਰ ਸਕਦੇ ਹੋ। ਤੇ ਕੱਲ ਨੂੰ ਹੁਣ ਇਹ ਸਾਰੇ ਦਿਨ ਇੱਕੋ ਜਿਹੇ ਨਹੀਂ ਹੁੰਦੇ। ਮੈਂ ਕਦੇ ਵੀ ਬਦਲਾ ਲਊ ਭਾਵਨਾ ਨਾਲ ਕੰਮ ਨਹੀਂ ਕਰਿਆ। ਜਿੰਨਾ ਟਾਈਮ ਮੈਂ ਕੰਮ ਕਰਿਆ, ਪੰਜ ਸਾਲ ਮੈਂ ਐਮਐਲਏ ਰਿਹਾ, ਮੇਰੇ ਥਾਣਿਆਂ ਚੋਂ ਰਿਪੋਰਟ ਕਢਾ ਕੇ ਦੇਖ ਲਿਓ, ਸ਼ਾਇਦ ਪੰਜਾਂ ਸਾਲਾਂ 'ਚ ਇੱਕ ਜਾਂ ਦੋ ਪਰਚੇ ਤਿੰਨ ਸੌ ਸੱਤ ਦੇ ਹੋਏ ਹੋਣੇ ਨੇ, ਸ਼ਾਇਦ ਕਿਸੇ ਲੀਡਰ ਦਾ ਹੋਊਗਾ ਇਹੋ ਜਿਹਾ ਰਿਕਾਰਡ। ਤੇ ਅਸੀਂ ਥਾਣੇ ਜਾਣ ਤੋਂ ਪਹਿਲਾਂ ਅਸੀਂ ਫੈਮਲੀਜ਼ ਦਾ ਖੁਦ ਆਪ ਬੈਠ ਕੇ ਸਮਝੌਤਾ ਕਰਾਉਂਦੇ ਰਹੇ ਹਾਂ। ਇੰਨਾ ਡੀਪਲੀ ਕੰਮ ਕਰਨ ਦੇ ਬਾਵਜੂਦ ਵੀ ਅੱਜ ਤਾਂ ਮੁੱਖ ਮੰਤਰੀ ਹੁਣ ਦੋ ਸਾਲ ਹੋ ਗਏ, ਇੱਕ ਵਾਰ ਵੀ ਕਿਉਂ ਨਹੀਂ ਗੇੜਾ ਮਾਰਿਆ ਧੂਰੀ 'ਚ?
ਸਿਰਫ ਉਹ ਦੱਬਣਾ ਚਾਹੁੰਦੇ ਨੇ ਇੱਕ ਬੰਦੇ ਨੂੰ ਪ੍ਰੈਸ਼ਰਾਈਜ਼ ਕਰਕੇ ਵੀ ਇਹ ਮਗਰ ਹਟ ਜੇ। ਸਿਰਫ ਇੱਕੋ ਗੱਲ ਪੁੱਛੀ ਜਾਂਦੀ ਹੈ ਵੀ ਤੁਸੀਂ ਲੋਕ ਸਭਾ ਲੜੋਗੇ ਜਾਂ ਨਹੀਂ ਲੜੋਗੇ। ਮੈਂ ਬਿਲਕੁਲ ਲੜੂੰਗਾ, ਮੀਡੀਆ ਦੇ ਸਾਹਮਣੇ ਕਹਿ ਰਿਹਾ। ਮੇਰੇ ਤੇ ਧੱਕੇ ਨਾਲ ਕੋਈ ਪਰਚਾ ਦੇ ਕੇ ਮੈਨੂੰ ਅੰਦਰ ਵੀ ਦੇ ਦੋਗੇ ਤਾਂ ਵੀ ਲੜੂੰਗਾ।
Subscribe to One India channel and never miss an update.